ਆਹ ਪੀਸ ਆ ਗਿਆ ਇੰਨਾ ਬਾਹਰ ਯਾਰ, ਲਾਉਨੇ ਕੋਈ ਜੁਗਾੜ ਹੁਣ ਤੇ। ਲੋ ਵੀ, ਰਾਤੀ ਤੇ ਆਪਾਂ ਨੂੰ ਜ਼ਾਮ ਨਹੀਂ ਮਿਲਿਆ, ਹੁਣ ਮਿਲ ਗਿਆ ਜੀ। ਤੇ ਜਾਮ ਹੈਗਾ ਵੀ ਕਾਫੀ ਲੰਮਾ ਹੀ ਆ। ਸਵੇਰ ਦਾ ਸੋਚਿਆ ਵੀ ਸਵੇਰੇ ਨਹੀਂ ਮਿਲੂਗਾ, ਪਰ ਸਵੇਰੇ ਤੇ ਗੁਰੂਆ ਗੱਡੀ ਬੜੀ ਆ। ਜ਼ਿਆਦਾਤਰ ਤੇ ਸਾਡੇ ਵਰਗੇ ਹੋਣੇ ਆ, ਸੁੱਤੇ ਉੱਠ ਕੇ ਆ ਗਏ ਹੋਣੇ ਆ, ਕਹਿੰਦੇ ਹੋਣੇ ਰਾਤ ਨੂੰ ਸਵੇਰ ਨੂੰ ਨਹੀਂ ਮਿਲਣਾ। ਇਹ ਚੰਗਾ ਘਣਾ ਜਾਮ ਹੈ।
ਚੱਲ।
ਠੀਕ ਆ।
ਬਸ ਬਸ, ਓਕੇ।
ਇਹ ਵੀਰ ਦਾ ਹੋਟਲ ਆ ਮੇਰੇ ਭਰਾ ਦਾ।
ਉਹ ਮਾਲ ਵਾਲੇ
ਵੀਰ ਕਿੱਥੇ ਆ? ਆਓ, ਮੈਂ ਆਉਂਦਾ ਭਰਾ ਲਈ। ਪਰਲੇ ਮੈਂ ਲੱਗੀ ਆ ਨਾ ਮੂਸੇ ਵਾਲੇ ਦੀ ਫੋਟੋ। ਹਾਂਜੀ ਬਾਬੇ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ, ਕਾਇਮ ਹੋ? ਟਾਈਮ ਹੋ ਗਿਆ 4 ਵਜੇ ਗਏ, ਆਪਾਂ ਗਏ ਉੱਠ ਤੇ ਫਰੈਸ਼ ਫਰੁਸ਼ ਹੋ ਕੇ, ਚਾਹ ਪੀ ਕੇ ਤੇ ਚੱਲਦੇ ਆ ਫਿਰ ਬਾਬੇ ਦਾ ਨਾਂ ਲੈ ਕੇ। ਗੱਡੀ ਨੂੰ ਮਾਰੀ ਸਲਫ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ। ਲਓ ਵੀ, ਚਾਹ ਪਾਣੀ ਆਪਾਂ ਛਕ ਲਿਆ ਤੇ ਹੁਣ ਆਪਾਂ ਚੱਲੀਏ ਅੱਗੇ ਦੇ ਸਫ਼ਰ ਨੂੰ। ਅੱਗੇ ਦਾ ਸਫ਼ਰ ਤੈਅ ਕਰੀਏ ਹੁਣ। ਸਿੱਧੂ ਮੂਸੇਵਾਲਾ, ਬਾਈ ਸਿੱਧੂ, ਟਾਟਾ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ। ਸਵੇਰੇ 4 ਵਜੇ ਗੱਡੀ ਆਪਣੀ ਵੀ ਧੋਆ ਧੋਈ ਹੋ ਗਈ।
ਲੋ ਵੀ, ਰਾਤੀ ਤੇ ਆਪਾਂ ਨੂੰ ਜਾਮ ਨਹੀਂ ਮਿਲਿਆ, ਹੁਣ ਮਿਲ ਗਿਆ ਜੀ। ਤੇ ਜਾਮ ਹੈਗਾ ਵੀ ਕਾਫੀ ਲੰਮਾ ਹੀ ਆ। ਸਵੇਰ ਦਾ ਸੋਚਿਆ ਵੀ ਸਵੇਰੇ ਨਹੀਂ ਮਿਲੂਗਾ, ਪਰ ਸਵੇਰੇ ਤੇ ਗੁਰੂਆ ਗੱਡੀ ਬੜੀ ਆ। ਜ਼ਿਆਦਾਤਰ ਤੇ ਸਾਡੇ ਵਰਗੇ ਹੋਣੇ ਆ, ਸੁੱਤੇ ਉੱਠ ਕੇ ਆ ਗਏ ਹੋਣੇ ਆ, ਕਹਿੰਦੇ ਹੋਣੇ ਰਾਤ ਨੂੰ ਸਵੇਰ ਨੂੰ ਨਹੀਂ ਮਿਲਣਾ। ਇਹ ਚੰਗਾ ਘਣਾ ਜਾਮ ਹੈ। ਸਾਹਮਣੇ ਆਪਣੇ ਜਾਣ ਡੇ ਆ ਖੱਟੜਾ ਸਾਹਿਬ। ਹੱਥ ਖੜਾ ਕਰਕੇ ਜਵਾਬ ਦਿੰਨੇ ਆ, ਜਿਹੜੇ ਜਿਹੜੇ ਪਾਉਂਦੀ ਆ ਸਵਾਲ ਜ਼ਿੰਦਗੀ। ਸਭ ਨਾਲ ਤੁਰੇ ਅਸੀਂ ਇਕੱਲੇ ਨਹੀਂ ਬਣੇ, ਧੰਨਵਾਦ ਮਾਲਕਾ ਅਸੀਂ ਦੱਲੇ ਨਹੀਂ ਬਣੇ। ਵਾਹ ਜੀ ਵਾਹ, ਖੱਟੜਾ ਸਾਹਿਬ। PB 11 DK 4015। ਸ਼ੁਕਰ ਆ ਵਾਹਿਗੁਰੂ ਦਾ, ਪਹੁੰਚੇ ਟਿਕਾਣੇ ਤੇ। ਮੇਰੇ ਹਿਸਾਬ ਦੇ ਨਾਲ 1 ਘੰਟਾ ਹੋ ਚੱਲਿਆ ਆਪਾਂ ਨੂੰ ਜਾਮ 'ਚ ਲੱਗੇ ਹੋਏ। ਹਾਂ, 1 ਘੰਟੇ ਤੋਂ ਉੱਪਰ ਹੋ ਗਿਆ। ਵਾਹਿਗੁਰੂ ਨੇ ਸੁਣੀ ਤੇ ਖੱਟੜਾ ਸਾਹਿਬ ਆਪਣੇ ਅੱਗੇ ਅੱਗੇ ਹੀ। ਵਾਹਿਗੁਰੂ। Welcome to Sasaram. ਮਿੱਤਰੋ, ਇਹ ਆ ਸਾਸਾਰਾਮ ਦਾ ਟੋਲ ਟੈਕਸ। ਸਾਸਾਰਾਮ ਪੈਂਦਾ ਬਿਹਾਰ ਦੇ ਵਿੱਚ ਮਿੱਤਰੋ। ਤੇ ਮਿੱਤਰੋ, ਗੋ ਹੋ ਗਿਆ, ਗੋ। PB 23 T 2321, FASTag okay. ਬੰਬੂ ਜਿਹੇ ਲਾਏ ਇਹਨਾਂ ਨੇ, ਬੰਬੂ ਜਿਹੇ ਬਣਾਉਣ ਦੇ ਜੁਗਾੜ ਮੈਂ। ਤੇ ਰਾਠ ਸਾਹਿਬ, ਰਾਠ। ਵਾਹਿਗੁਰੂ ਜੀ, ਵਾਹਿਗੁਰੂ ਜੀ। ਯਾਰ ਜਾਮ ਤੇ ਇੱਧਰ ਅੱਗੇ ਵੀ ਲੱਗਾ ਜਾਪਦਾ ਬਾਬੇ, ਉਹ ਕੰਮ ਕਸੂਤਾ ਹੀ ਹੋਇਆ ਪਿਆ ਇਸ ਵਾਰ। ਇੰਨਾ ਜਾਮ ਯਾਰ। ਏਦਾਂ ਹੀ ਜਿੱਦਾਂ ਇੱਧਰ ਲੱਗਾ ਜਾਮ, ਉਦਾਂ ਉੱਧਰ ਲੱਗਾ ਇਹ ਲੰਮਾ ਜਾਮ। ਇਹਨਾਂ ਨੂੰ ਵੀ ਟੋਲ ਟੈਕਸ ਕਿੰਨਾ ਪੈ ਜਾਣਾ? ਇਹ ਵੀ ਲਗਭਗ ਮੇਰੇ ਹਿਸਾਬ ਨਾਲ 2-3 ਕਿਲੋ, 3-4 ਕਿਲੋਮੀਟਰ ਹੋਊਗਾ ਹੀ ਹੋਊਗਾ। ਆਪਾਂ ਨੂੰ ਘੰਟਾ ਡੇਢ ਘੰਟਾ ਲੱਗ ਗਿਆ ਜਾਮ ਦੇ ਵਿੱਚ ਹੀ। ਪਿਛਲੇ ਚੱਕਰ ਇੱਥੇ ਮੈਨੂੰ ਸੂਰਜ ਦਿਖ ਗਿਆ ਸੀਗਾ, ਸੂਰਜ ਮਹਾਰਾਜ ਮੱਥੇ ਲੱਗ ਗਿਆ ਸੀ ਮੇਰੇ ਪਿਛਲੇ ਚੱਕਰ। ਵਾਹਿਗੁਰੂ। ਮਾਰਨਿੰਗ ਦਾ ਦ੍ਰਿਸ਼ ਘੈਂਟ ਆ।
ਕੋਈ ਕਰੀਏ ਆਪਾਂ ਸੰਗਲ ਸੁੰਗਲ ਚੈੱਕ, ਨਾਲੇ ਵੇਖੀਏ ਟਾਇਰ। ਚਾਹ ਪੀਣ ਦਾ ਇਰਾਦਾ ਜਿਹਾ ਬਣਦਾ, ਪਰ ਮੇਰਾ ਇਰਾਦਾ ਵੀ ਜਾ ਕੇ ਟਿਕਾਣੇ ਤੇ ਪੀਵਾਂਗੇ ਚਾਹ। ਇਸ਼ਨਾਨ ਪਾਣੀ ਕਰੀਏ ਅੱਜ ਯਾਰ। ਆਹ ਸੰਗਲ ਨਾ ਲੂਜ਼ ਹੀ ਆ ਬਸ, ਇਹਦਾ ਕੋਈ ਚੱਕਰ ਨਹੀਂ। ਆਹ ਬੜਾ ਟਾਈਟ ਕਰਨਾ। ਓਕੇ ਰਿਪੋਰਟ ਕੰਮ। ਉਹ ਜਵਾਨ ਹੋ ਗਿਆ ਸਿੱਧਾ। ਆਹ ਨਾ ਪਿੱਛੇ ਨੂੰ ਭੱਜੇ ਯਾਰ, ਨਹੀਂ ਭੱਜਦਾ। ਕਰ ਲਈਏ ਸੰਗਲ ਸੁੰਗਲ ਟਾਈਟ ਫਿਰ। ਬਾਈ ਉਹ ਟਾਇਰ ਵੇਖੋ ਯਾਰ ਕਿੱਡੇ ਗੱਡੀ ਦੇ ਬਾਹਰ, ਬਾਡੀ ਨਾਲੋਂ ਘੱਟ ਤੋਂ ਘੱਟ 3-3, 4-4 ਇੰਚੀ ਬਾਹਰ ਹੋਣੇ ਆ। ਡਰਾਈਵਰ ਸਾਈਡ ਤੇ, ਕੰਡਕਟਰ ਸਾਈਡ ਨਹੀਂ, ਕੰਡਕਟਰ ਸਾਈਡ ਤੇ ਵੀ ਬਾਹਰ ਵਾ ਯਾਰ, ਕੰਡਕਟਰ ਸਾਈਡ ਤੇ ਵੀ ਬਾਹਰ ਹੀ ਆ ਬਾਡੀ ਨਾਲੋਂ। ਬਾਡੀ ਛੋਟੀ ਬਣੀ ਆ। ਇੱਧਰੋਂ ਠੀਕ ਠਾਕ ਜਿਹੇ ਲੱਗਦੇ, ਪਰ ਉੱਧਰੋਂ ਜ਼ਿਆਦਾ ਬਾਹਰ ਵਾ। ਲੋ ਵੀ ਮਿੱਤਰੋ, ਆਪਾਂ ਪਹੁੰਚਣ ਵਾਲੇ ਆ ਸ਼ੇਰ ਘਾਟੀ। ਸ਼ੇਰ ਘਾਟੀ ਨਾਲ ਹੀ ਅੱਗੇ ਪਾਰ ਕਰਕੇ ਆਪਣਾ ਪੰਜਾਬੀ ਢਾਬਾ ਉੱਥੇ। ਉੱਥੇ ਜਾ ਕੇ ਕਰਦੇ ਆ ਇਸ਼ਨਾਨ ਪਾਣੀ, ਤੇ ਇਸ਼ਨਾਨ ਪਾਣੀ ਕਰਕੇ ਤੇ ਫਿਰ ਛਕਾਂਗੇ ਪ੍ਰਸ਼ਾਦਾ ਪਾਣੀ, ਫਿਰ ਚੱਲਾਂਗੇ ਉੱਥੋਂ। ਤੇ ਨਾਲੇ ਅੱਜ ਆਪਾਂ ਕਰਾਉਣੀ ਆ ਸਰਵਿਸ ਗੱਡੀ ਦੀ। ਇੱਥੋਂ ਬਾਬਿਓ ਕਰਨਾ ਇੰਡੀਅਨ ਆਇਲ ਤੋਂ ਸਰਵੋ ਦੇ ਆਇਲ ਦੀ ਬਾਲਟੀ ਦਾ ਪਤਾ, ਸਰਵੋ ਦਾ ਪਾਉਣਾ ਆਇਲ। ਤੇ ਇੱਥੋਂ ਆਪਾਂ ਲਵਾਂਗੇ ਬਾਲਟੀ ਸਰਵੋ ਦੀ। ਲੋ ਵੀ ਆ ਗਿਆ ਪੰਜਾਬੀ ਢਾਬਾ, ਆਪਣਾ ਪੰਜਾਬੀ ਢਾਬਾ, ਗੋਪੀ ਬਾਪੂ ਪੰਜਾਬੀ ਢਾਬਾ। ਇੱਥੇ ਆਪਾਂ ਕਰਾਂਗੇ ਇਸ਼ਨਾਨ ਪਾਣੀ ਤੇ ਛਕਾਂਗੇ ਪ੍ਰਸ਼ਾਦਾ। ਕਰੀਏ ਇਸ਼ਨਾਨ ਪਾਣੀ ਬਾਬਿਓ। ਬੂਟ ਬਾਟ ਧੋਣ ਵਾਲੇ ਯਾਰ, ਜੈਕਟ ਜੁਕਟ ਧੋਣ ਵਾਲੀ ਆ। ਤੇ ਧੋ ਕੇ ਤੇ ਇੱਥੇ ਸੁੱਕਣੇ ਪਾ ਦਾਂਗੇ ਤੇ ਮੁੜ ਕੇ ਫਿਰ ਇੱਥੇ ਉੱਤੇ ਲਮਕਾ ਦਾਂਗੇ। ਤਸਮੇ ਬੰਨ੍ਹ ਦਾਂਗੇ ਉੱਪਰ ਉਹਦੇ ਸੰਗਲ ਦੇ ਨਾਲ, ਜਿਹੜੇ ਡਿੱਗਣਗੇ ਨਾ, ਹਵਾ ਹੁਵਾ ਲੱਗ ਕੇ ਆਪੇ ਹੀ ਸੁੱਕ ਸੱਕ ਜਾਣੇ ਆ। ਇਹ ਕਿੱਦਾਂ ਕਰੀਏ, ਨਾ ਧੋਈਏ ਯਾਰ।
ਬਿਲਕੁਲ ਵੀਰ, ਬਿਲਕੁਲ। ਠੀਕ ਹੈ ਭਾਜੀ, ਫਿਰ ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਸਿੱਧਾ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ।
ਇਸ਼ਨਾਨ ਪਾਣੀ ਹੋ ਗਏ ਬੜੇ ਵਧੀਆ। ਮੈਂ ਨਾ ਵੀਰ ਨੇ ਆਨੰਦ ਮਾਣਦੇ ਮੋਟਰ ਤੇ ਲਾ ਕੇ, ਹੈਂ। ਤੇ ਆਉਂਦੇ ਮਿਲਦੇ ਹੁਣ।
ਠੀਕ ਹੈ।
ਠੀਕ ਹੈ ਜੀ। ਤੇ ਆਪਾਂ ਆ ਗਏ ਖਾਲੀ ਕਰਕੇ ਤੇ ਭਰ ਕੇ।
ਕੋਈ ਗੱਲ।
ਜੇ ਟਾਈਮ ਨਾਲ ਮਾਲ ਮਿਲ ਗਿਆ ਤੇ।
ਚੱਲ।
ਠੀਕ ਆ।
ਬਸ ਬਸ, ਓਕੇ।
ਇਹ ਵੀਰ ਦਾ ਹੋਟਲ ਆ ਮੇਰੇ ਭਰਾ ਦਾ।
ਉਹ ਮਾਲ ਵਾਲੇ ਇੱਥੇ ਤੇ ਮੁੜ ਕੇ ਆ ਗਏ।
ਵੀਰ ਕਿੱਥੇ ਆ? ਆਓ, ਮੈਂ ਆਉਂਦਾ ਭਰਾ ਲਈ। ਪਰਲੇ ਮੈਂ ਲੱਗੀ ਆ ਨਾ ਮੋਟਰ ਫਿਰ। ਲੋ ਵੀ ਬਾਬਿਓ, ਬਾਰਡਰ ਹੋ ਗਿਆ ਪਾਰ ਆਪਣਾ ਤੇ ਝਾਰਖੰਡ ਚ ਵੜਨ ਵਾਲੇ ਆ। ਤੇ ਸਾਲੇ ਬਾਰਡਰ ਵਾਲੇ ਸਖਤ ਹੋ ਗਏ ਹੁਣ, ਐਂਟਰੀ ਵਧਾਤੀ ਕੰਜਰ ਦੇ ਨੇ। ਬਾਕੀ ਚਲੋ ਕੀ ਕਰਨਾ ਫਿਰ ਹੁਣ। ਕਹਿੰਦੇ ਮਾਲ ਡੇਂਜਰ ਆ, ਡੇਂਜਰ ਕੀ ਇਹਦਾ? ਬੰਦੇ ਨਹੀਂ ਸਾਲੇ, ਚੇਨਾਂ ਵੱਜੀਆਂ। ਮੈਂ ਚੱਲ ਭਰਾਵਾ, ਹੁਣ ਚੇਨਾਂ ਤੇ ਮਾਰਨੀਆਂ ਪੈਣੀਆਂ। ਜਾਮ, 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 ਜਾਮ ਨੇ ਬਹੁਤ ਜਾਨ ਤੰਗ ਕੀਤੀ ਹੈ ਯਾਰ। ਬਾਰਡਰ ਪਾਰ ਕਰਕੇ ਮਿਲ ਗਿਆ ਜਾਮ ਆਪਾਂ ਨੂੰ, ਤੇ ਪਤਾ ਨਹੀਂ ਹੁਣ ਕਿੰਨਾ ਲੰਮਾ ਵਾ, ਕਿੰਨਾ ਟਾਈਮ ਲੱਗਣਾ। ਜਾਮ ਦੇ ਵਿੱਚ ਬੜਾ ਕੰਮ ਯਾਰ ਖਰਾਬ ਹੋ ਜਾਂਦਾ। ਜਾਮ ਤੋਂ ਤਾਂ ਇੰਨੀ ਖਿੱਚ ਚੜ੍ਹਦੀ ਹੈ ਨਾ, ਬਹੁਤੀ ਯਾਰ। ਇਹ ਨੇ ਕਿ ਬਾਬਿਓ ਚੰਪਾਰਨ ਵਾਲੇ ਜੰਗਲ, ਚੰਪਾਰਨ ਘਾਟ ਵਾਲੇ ਜੰਗਲ। ਜਿਹੜੇ ਤੇ ਮੇਰੇ ਵੀਰ ਭਰਾ ਇੱਧਰ ਚੱਲਦੇ, ਉਹਨਾਂ ਨੂੰ ਤੇ ਚੰਗੀ ਤਰ੍ਹਾਂ ਪਤਾ ਹੈ ਜੰਗਲਾਂ ਦਾ, ਕਿੱਦਾਂ ਇੱਥੇ ਚੋਰੀ ਹੁੰਦੀ, ਕਿੱਦਾਂ ਇੱਥੇ ਲੁੱਟ ਖਸੁੱਟ ਹੁੰਦੀ ਹੁੰਦੀ। ਹੁਣ ਵੀ ਚੋਰੀ ਚਾਰੀ ਤੇ ਚਲੋ ਖੈਰ ਸੌਖੀ ਆ, ਲੁੱਟ ਖਸੁੱਟ ਦੀ ਵੀ ਸੌਖੀ ਆ, ਪਰ ਐਕਸੀਡੈਂਟ ਬਹੁਤ ਹੁੰਦੇ ਇੱਥੇ। ਐਕਸੀਡੈਂਟ ਤੇ ਬਹੁਤ ਹੀ ਜ਼ਿਆਦਾ ਹੁੰਦੇ। ਤੋਬਾ ਤੋਬਾ, ਵਾਹਿਗੁਰੂ ਸੱਚੇ ਪਾਤਸ਼ਾਹ ਹਰ ਇੱਕ ਨੂੰ ਹੱਥ ਦੇ ਕੇ ਰੱਖੇ ਵਾਹਿਗੁਰੂ। ਉੱਧਰੋਂ ਆਉਣ ਵਾਲੀ ਗੱਡੀ ਦੇ ਤੇ ਬਹੁਤ ਐਕਸੀਡੈਂਟ ਹੁੰਦਾ।
ਇੱਥੇ ਬਾਬਿਓ ਆ ਜਗ੍ਹਾ ਤੇ ਬਹੁਤ ਐਕਸੀਡੈਂਟ ਹੁੰਦੇ ਆ। ਇੱਥੇ ਆ ਕੇ ਮਿੱਤਰੋ ਗੱਡੀ ਬੇਕਾਬੂ ਹੁੰਦੀ। ਇੱਥੇ ਆ ਕੇ, ਇਸ ਜਗ੍ਹਾ ਤੇ ਆ ਕੇ ਉੱਪਰੋਂ ਪੂਰੀ ਡਾਊਨ ਪੈਂਦੀ ਆ ਤੇ ਕਈ ਵਾਰੀ ਗੱਡੀਆਂ ਜਿਹੜੇ ਕਈ ਬੰਦੇ ਬ੍ਰੇਕ ਸਿਰ ਤੇ ਆਉਂਦੇ ਆ, ਉਹ ਇੱਥੇ ਆ ਕੇ ਬ੍ਰੇਕਾਂ ਕੰਮ ਛੱਡ ਜਾਂਦੀਆਂ ਆ ਕੇ। ਤੇ ਮੁੜ ਕੇ ਹੁਣ ਆ ਬੈਰੀਕੇਡ ਲਾਏ ਆ ਉਹਨਾਂ ਨੇ, ਕਈ ਤੇ ਬੈਰੀਕੇਡਾਂ ਦੇ ਵਿੱਚ ਮਾਰ ਦਿੰਦੇ ਗੱਡੀ। ਪਹਿਲੇ ਚੱਕਰ ਮੇਰੇ ਨਾਲ ਗੱਡੀ ਇੱਕ ਹੀ ਡੱਬਾ, ਉਹ ਹੋ ਗਈ ਸੀ ਕੰਮ ਉਹਦਾ। ਚਲੋ ਮਹਾਰਾਜ ਨੇ ਕੀਤੀ ਕਿਰਪਾ, ਬਚਾ ਰਹਿ ਗਿਆ ਉਹਦਾ। ਤੇ ਅੱਗੇ ਆ ਸਾਹਮਣੇ ਜਿਹੜਾ ਪਿੱਛੇ ਮੋੜ ਪੈਂਦਾ ਵਾ, ਮੋੜ ਦਾ ਕਰਕੇ ਬੜਾ ਕੰਮ ਖਰਾਬ ਹੋ ਜਾਂਦਾ। ਆਪਾਂ ਪਹੁੰਚ ਗਏ ਬਾਬਿਓ ਬਰੀ ਟੋਲ ਟੈਕਸ ਤੇ, ਜਿੱਥੇ ਹੁਣ ਆਪਾਂ ਕਰਾਵਾਂਗੇ ਸਰਵਿਸ। ਇਹ ਟੋਲ ਟੈਕਸ ਦੇ ਨਾਲ ਹੀ ਅਗਲੇ ਬੰਨੇ ਮਿਸਤਰੀ ਆ, ਮਿੰਟੂ, ਮਿੰਟੂ ਮਿਸਤਰੀ। ਬਾਬੇ ਆ ਗਏ ਆਪਾਂ ਟਿਕਾਣੇ ਤੇ। ਤੇ ਇੱਕ ਤਾਂ ਥੱਲੇ ਸਪੇਸ ਵੀ ਹੋ ਗਈ ਆ ਬੋਨਟ ਦੇ ਉੱਤੇ। ਇੱਕ ਉੱਥੇ ਨਾ ਆਪਣੇ ਲੱਗਣ ਵਾਲੀਆਂ ਦੂਜੀਆਂ ਟੇਪ ਟੂਪ ਜਿਹੀ ਲੱਗਣ ਵਾਲੀ, ਹਵਾ ਜਿਹੀ ਹੋਣੀ ਹੁੰਦੀ ਉੱਧਰ। ਇੱਕ ਉਹ ਲਾਉਣੇ ਆ ਤੇ ਇੱਕ ਹੁਣ ਚੱਲੇ ਆ ਏਅਰ ਫਿਲਟਰ ਲੈਣ, ਡੀਜ਼ਲ ਫਿਲਟਰ ਲੈਣ ਤੇ ਆਇਲ ਫਿਲਟਰ ਲੈਣ।
तो ऐसा करते हैं ना यार,
ਹੈਂ?
ये सिस्टम हटा देते हैं।
कौन सा?
ये वाला।
क्या सिस्टम?
पाइप लगाते हैं, एगो 100 रुपये वाला गिलासी, 150 वाला नहीं आता था पहले वाला, वो लगा देते हैं।
लगा नहीं है?
नहीं, नहीं, ये सिस्टम हटाते हैं, वो चला 1000-1500 को आता है, 1600-1700 का।
अच्छा, उसकी जगह पे वो गलासी लग जाएगी, है ना?
गिलासी लग जाएगी।
चल अभी डाल दे, फिर देखते हैं अगली बार।
हाँ।
ये पाइप और गलासी लगेगी जहाँ पर?
हाँ, यहाँ से ये इसको हटा देंगे।
हाँ।
यहाँ से कनेक्शन कट हो जाएगा।
अच्छा।
यहाँ से जैसे जैसे ले दिया वैसे वैसे वहाँ लगा देंगे।
ਜਿਹੜੀ ਮੇਨ ਪਾਈਪ
देखो बढ़ के दोनों पासे गिलासी पतला पतला लगा देंगे।
ਆਹ ਜਿਹੜੀ ਮੇਨ ਪਾਈਪ ਜਾ ਰਹੀ ਹੈ, ਉੱਤੇ ਲੱਗ ਜਾਣੀ ਹੈ ਨਾ ਗਲਾਸੀ?
नहीं, नहीं, इसको पासे कर देंगे।
ਬੰਦ ਹੀ ਹੋ ਜਾਏਗੀ ਇਹ?
हाँ, एक पानी।
ਅੱਛਾ।
देखो भुजली ले आएंगे ऐसा वाला, यहाँ लगा देंगे, अरे वहाँ लगा देंगे बस।
ਅੱਛਾ, ਚਲੋ ਮੈਨੂੰ ਪੁੱਛ। ਬਰੀ ਸ਼ਹਿਰ ਚ ਆਏ ਆਪਾਂ ਸੌਦਾ ਪੱਤਾ ਲੈਣ, ਮਤਲਬ ਗੱਡੀ ਦੇ ਫਿਲਟਰ ਲੈਣ।
ਲੋ ਵੀ, ਹੋ ਗਿਆ ਡੀਜ਼ਲ ਫਿਲਟਰ ਚੇਂਜ, ਹੁਣ ਹੋ ਗਿਆ ਆਇਲ ਫਿਲਟਰ ਚੇਂਜ। स्वाद रहते हैं। ਬ੍ਰੈਡ ਪਕੌੜਾ, ਵੜਾ, ਪਕੌੜੇ। ਅੱਜ ਸਮੋਸੇ ਨਹੀਂ ਹੈਗੇ? ਸਮੋਸੇ ਨਹੀਂ ਹੈਗੇ ਅੱਜ? ਬਣਨਾ ਸਮੋਸਾ। ਅੱਛਾ ਜੀ। ਲਓ ਵੀ, ਸਰਵਿਸ ਕਰਤੀ ਮਿੰਟੂ ਭਾ ਨੇ। ਕਿਉਂ ਭਾ? और सुनाओ, बढ़िया है?
हाँ, सब बढ़िया।
ठीक हो?
हाँ, ओके।
घर पे सब परिवार?
सब ठीक।
एकदम ओके? ठीक है, गाड़ी ओके कर दिया ना मेरा?
गाड़ी ओके हो गया, ठीक है।
चलिए, छुट्टी है फिर हमको।
हाँ, हाँ, निकलो।
फिर मिलेंगे।
हाँ, ठीक है। हाँ, आराम। जहाँ तक नींद आता तहाँ तक सो जा।
ਆਹੋ ਯਾਰ, जहाँ भी नींद आएगी सो जाएंगे, है ना?
हाँ, अभी तो नाश्ता कर लिया था, अभी तो जहाँ तक मन करेगा तहाँ तक जाना।
ਲੋ ਵੀ, ਆ ਗਏ ਆਪਾਂ ਬਗੋਦਰ ਪਾਰ ਕਰਕੇ ਟੋਲ ਟੈਕਸ ਤੇ, ਝਾਰਖੰਡ। ਹਾਂਜੀ ਬਾਬਿਓ, ਉਹ ਪੀਸ ਇੱਕ ਉੱਪਰੋਂ ਚਲ ਗਿਆ ਪਛਾਂਹ ਨੂੰ, ਅੱਧਾ ਕੁ ਫੁੱਟ। ਉਹਨੂੰ ਹੁਣ ਆਪਾਂ ਖਿੱਚਦੇ ਆਂ ਗਾਂਹ ਨੂੰ ਬੈਲਟ ਪਾ ਕੇ। ਹੁਣ ਵੇਖੀਏ ਕਿੱਥੇ ਪੈਂਦੀ ਐ ਬੈਲਟ। ਉਹ ਅਗਲੇ ਨਾਲ ਪਾਉਂਦੇ ਆ ਬੈਲਟ, ਜਾਂ ਬਾਹਰਲੇ ਨਾਲ ਪਾ ਲਈਏ, ਬਾਹਰਲੇ ਨਾਲ ਪਾ ਲਈਏ। ਆਹ ਪੀਸ ਆ ਗਿਆ ਇੰਨਾ ਬਾਹਰ ਯਾਰ, ਲਾਉਂਦੇ ਕੋਈ ਜੁਗਾੜ ਹੁਣ ਇੱਥੇ। ਲਓ ਮਿੱਤਰੋ, ਲੈਣ ਦਾ ਖਿੱਚ ਕੇ ਅੱਗੇ। ਪੂਰੀ ਜੱਦੋ ਜਹਿਦ ਹੋਈ, ਜੱਦੋ ਜਹਿਦ। ਆ ਗਿਆ ਅੰਦਰ। ਹੁਣ ਬੈਲਟਾਂ ਵੇਖ ਲਓ ਕਿੰਨੀਆਂ ਪਈਆਂ ਤੇ ਮਸ਼ੀਨਾਂ ਵੇਖ ਲਓ ਕਿੰਨੀਆਂ ਪਈਆਂ। ਦੋ ਬੈਲਟਾਂ ਆਹ ਪੈ ਗਈਆਂ, ਦੋ। ਇੱਕ ਮਸ਼ੀਨ ਆ, ਇੱਕ ਉਹ, ਦੋ, ਤਿੰਨ, ਚਾਰ ਤੇ ਪੰਜ, ਉਹ ਪਰੇ ਪੰਜਵੀਂ। ਪੰਜ ਮਸ਼ੀਨਾਂ ਪਾ ਕੇ ਆਹ ਪੀਸ ਨੂੰ ਚੁੱਕ ਕੇ ਫਿਰ ਉਹ ਥੱਲੇ ਵਾੜਿਆ ਇਹਦੇ ਖਿੱਚ ਕੇ। ਹੁਣ ਹੋ ਗਿਆ ਸੈੱਟ। ਹੁਣ ਸੰਗਲ ਦਾ ਵੇਖਦੇ ਆਂ ਕਿਸ ਹਿਸਾਬ ਨਾਲ ਸੈੱਟ ਆਉਂਦਾ ਕੰਮ। ਲਓ ਜੀ, ਆ ਗਏ ਆਪਾਂ ਹੋਟਲ ਤੇ। ਬਾਰਡਰ ਤੋਂ 80-90 ਕਿਲੋਮੀਟਰ ਪਿੱਛੇ ਆ, ਚਰਮੋਡਾ ਬਾਰਡਰ ਤੋਂ। ਉਹ ਤੁਹਾਡਾ ਭਲਾ ਹੋਏ, ਪਾਣੀ ਬਹੁਤ ਠੰਡਾ।
ਛਕਦੇ ਆ ਪ੍ਰਸ਼ਾਦਾ। ਹੁਣ ਗੱਡੀ ਆਪਾਂ ਉਹ ਪਿੱਛੇ ਲਾਈ ਪਰੇ। ਇਹ ਆ ਸ਼ਾਇਦ ਰਾਜਸਥਾਨੀ ਹੋਟਲ, ਰਾਜਸਥਾਨੀ ਹੋਟਲ। ਆ ਗਿਆ ਭਾਈ ਪ੍ਰਸ਼ਾਦਾ ਆਪਣਾ, ਦਾਲ, ਆਲੂ ਭੁਜੀਆ, ਪਿਆਜ਼, ਚਟਨੀ, ਫੁਲਕੇ। ਹਾਂਜੀ ਬਾਬਿਓ, ਕੀ ਹਾਲ ਚਾਲ, ਕਿਵੇਂ ਹੋ, ਕਾਇਮ ਹੋ? ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਤੇ ਜਿਹੜੇ ਟਾਈਮ ਤੇ ਆਪਾਂ ਸਵੇਰੇ ਨਿਕਲੇ ਸੀਗੇ, ਜੇ ਤੇ ਆਪਾਂ ਨੂੰ ਜਾਮ ਜੂਮ ਨਾ ਮਿਲਦਾ, ਕਿਉਂਕਿ ਤਿੰਨ ਜਗ੍ਹਾ ਤੇ ਜਾਮ ਮਿਲਿਆ, ਘੱਟ ਤੋਂ ਘੱਟ ਘੰਟਾ ਘੰਟਾ, ਡੇਢ ਡੇਢ ਘੰਟਾ ਖਰਾਬ ਹੋਇਆ ਆਪਣਾ। ਤੇ ਫਿਰ ਮੁੜ ਕੇ ਸਰਵਿਸ ਕਰਾਉਣੀ ਸੀ ਗੱਡੀ ਦੀ, ਡੇਢ ਦੋ ਘੰਟੇ ਉੱਥੇ ਲੱਗ ਗਏ। ਤੇ ਹੁਣ ਅਜੇ ਸ਼ਾਮੀ ਸਫ਼ਰ ਬੜਾ ਸੀ, ਫਿਰ ਬੇਵਾਹ ਹੀ ਕੰਮ, ਫਾਇਦਾ ਨਹੀਂ ਕੋਈ ਐਵੇਂ ਧੱਕੇ ਲਾਉਣ ਦਾ ਕੰਮ, ਧੱਕਾ ਲਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਐਵੇਂ ਨੀਂਦਰੇ ਦੇ ਵਿੱਚ ਗੱਡੀ ਚਲਾਉਣ ਦਾ ਬੜਾ ਤਗੜਾ ਨੁਕਸਾਨ ਵਾ। ਉਹਦੇ ਨਾਲੋਂ ਚੰਗਾ ਬੰਦਾ ਇੱਕ ਦਿਹਾੜੀ ਵੱਧ ਲਾ ਲੇ, ਉਹ ਸਹੀ ਆ। ਤੇ ਇੱਥੇ ਪੈਂਦਾ ਵਾ ਟੌਪ ਚਾਂਚੀ, ਉਹ ਤੋਂ ਪਹਿਲਾ ਹੋਟਲ ਹੈ। ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਤੇ ਹੁਣ ਸੋਵਾਂਗੇ। ਇੱਕ ਆਪਣੇ ਉਹ ਪੀਸ ਜਿਹੜਾ ਇੱਕ ਬਾਹਰ ਆ ਗਿਆ ਸੀ, ਉਹਨੇ ਬੜੇ ਬਹੁਤ ਜੋਤਾ ਕਰਾਇਆ ਉਹਨੇ, ਬੈਲਟਾਂ ਲਾ ਲਾ ਕੇ, ਲਾ ਲਾ ਕੇ, ਖਿੱਚ ਕੇ ਬੜਾ ਔਖਾ ਬੰਨ੍ਹਿਆ ਉਹ। ਬਾਕੀ ਚਲੋ ਸਵੇਰੇ ਦੇਖਦੇ ਹਾਂ ਹੁਣ ਕੀ ਬਣਦਾ, ਕਿੰਨੇ ਕੁ ਵਜੇ ਤੁਰਦੇ ਇੱਥੋਂ, ਕਿੰਨੇ ਵਜੇ ਨਹੀਂ, ਫਿਰ ਉਸ ਹਿਸਾਬ ਨਾਲ ਕਨਫਰਮ ਹੋਊਗਾ ਹੁਣ। ਬਾਕੀ ਚਲੋ ਠੀਕ ਆ ਮਿੱਤਰੋ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।